ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਨੇ? ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਹਾਂ ਨਾਭੇ ਦੀ ਮੰਡੀ, ਘੋੜਿਆਂ ਦੀ ਮੰਡੀ ਦੇ ਉੱਤੇ, ਤੇ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਸੋਹਣੇ ਘੋੜੇ ਪਹੁੰਚੇ ਨੇ ਇੱਥੇ। ਤੇ ਘੋੜੀਆਂ ਕਈ ਵੀਰ ਲੈਣ ਵਾਸਤੇ ਆਇਆ, ਕਈ ਵੇਚਣ ਵਾਸਤੇ। ਬਹੁਤ ਵਧੀਆ ਤਿੰਨ ਚਾਰ ਦਿਨ ਇਹ ਮੰਡੀ ਭਰਦੀ ਆ, ਬਹੁਤ ਸੋਹਣੇ ਸੋਹਣੇ ਜਾਨਵਰ ਆਉਂਦੇ ਆ ਤੇ ਆਨੰਦ ਮਾਣੋ, ਦੇਖੋ, ਕਰੋ ਚੈੱਕ। ਬਹੁਤ ਚੜ੍ਹਦੇ ਤੋਂ ਚੜ੍ਹਦਾ ਘੋੜਾ ਇੱਥੇ ਆ। ਘੋੜੀਆਂ ਬਹੁਤ ਹੀ ਸ਼ੌਂਕ ਨਾਲ ਪਾਲਦੇ ਆ ਵੀਰ ਜਿਹੜੇ ਵੀ ਰੱਖਦੇ ਆ, ਕਿਉਂਕਿ ਤੁਹਾਨੂੰ ਪਤਾ ਇਹ ਇਹਨਾਂ ਦੀ ਸੰਭਾਲ ਤੇ ਬਹੁਤ ਜ਼ਿਆਦਾ ਰੱਖਣੀ ਪੈਂਦੀ ਆ। ਘੋੜੇ ਆਪਾਂ ਕਹਿ ਤਾਂ ਦਿੰਦੇ ਹਾਂ ਵੀ ਹੈ ਨਾ ਆਪਾਂ ਰੱਖ ਲਈਏ ਜਾਂ ਕਿੱਦਾਂ, ਇਹ ਬਹੁਤ ਹੀ ਸੰਭਾਲ ਨਾਲ ਰੱਖਣ ਵਾਲਾ ਜਾਨਵਰ ਆ। ਬਹੁਤ ਘੈਂਟ ਘੈਂਟ ਘੋੜੇ ਪਹੁੰਚੇ ਹੋਏ ਆ। ਕੋਈ ਵੀਰ ਇੱਧਰ ਨੂੰ ਲੈ ਕੇ ਜਾਂਦਾ, ਕੋਈ ਇੱਧਰ ਨੂੰ, ਤੇ ਆਹ ਸਰਖਾਬ ਖੜਾ ਮੂਹਰੇ। ਤੇ ਬਹੁਤ ਵਧੀਆ ਵਧੀਆ ਜਾਨਵਰ, ਤੁਸੀਂ ਵੀ ਆਨੰਦ ਮਾਣੋ ਦੇਖ ਕੇ ਵੀਡੀਓ। ਖੜੇ ਨੇ ਘੋੜੇ ਆ ਆ ਗਿਆ ਮਾਲਵਾੜੀ, ਨੁਕਰੇ ਤੇ ਚੰਬੇ ਸਭ ਪਹੁੰਚੇ ਹੋਏ ਨੇ। ਕਰ ਲਓ ਚੈੱਕ, ਆ ਬੰਨੇ ਪਏ ਨੇ ਖੁਰਲੀਆਂ ਤੇ, ਤੇ ਪੱਖੇ ਚੱਲਦੇ ਨੇ ਬੜੇ ਬੜੇ, ਕਿਉਂਕਿ ਬਾਈ ਜੀ ਇਹ ਖਰਚਾ ਕੋਈ ਉਹ ਬੰਦਾ ਚੱਕ ਸਕਦਾ ਜਿਹੜੇ ਬੰਦੇ ਘੋੜੇ ਰੱਖਦੇ ਆ, ਤੇ ਦਿਲ ਵੀ ਉਹਨਾਂ ਦੇ ਫਿਰ ਘੋੜਿਆਂ ਵਾਂਗ ਖੁੱਲ੍ਹੇ ਹੀ ਹੁੰਦੇ ਆ, ਕਿਉਂਕਿ ਤੁਹਾਨੂੰ ਪਤਾ ਘੋੜੇ ਮਾੜੀ ਖੁਰਾਕ ਵੀ ਨਹੀਂ ਖਾਂਦੇ। ਇਸ ਕਰਕੇ ਘੋੜਿਆਂ ਦੇ ਮਾਲਕਾਂ ਦੇ ਵੀ ਦਿਲ ਖੁੱਲ੍ਹੇ ਹੁੰਦੇ ਆ ਅਤੇ ਘੋੜੇ ਵੀ ਮਹਾਰਾਜੇ ਰਾਜੇ ਮਹਾਰਾਜਿਆਂ ਵਾਲੇ ਕੰਮ ਨੇ ਇਹ, ਤੁਹਾਨੂੰ ਪਤਾ ਆਮ ਬੰਦੇ ਦੇ ਕੰਮ ਨਹੀਂ ਹੈਗੇ। ਸ਼ੌਂਕੀ ਬੰਦਾ ਹੀ ਰੱਖ ਸਕਦਾ ਜਿਹਦੇ ਦਿਲ ਦੇ ਵਿੱਚ ਸ਼ੌਂਕ ਹੋਵੇ। ਅਤੇ ਆਪਾਂ ਆਹ ਵੀਰ ਹੁਣ ਇੱਥੇ ਇੱਕ ਰਾਈਡ ਕਰਦਾ, ਘੋੜੀ ਦੇ ਉੱਤੇ ਸਵਾਰੀ ਕਰ ਰਿਹਾ ਬਹੁਤ ਤੇਜ਼, ਅਤੇ ਇੱਕ ਆ ਜਾਣਾ ਸੀ ਬੰਦਾ ਮੂਹਰੇ, ਉਹਨੇ ਦੇਖਿਆ ਨਹੀਂ, ਬਹੁਤ ਤੇਜ਼ ਭੱਜ ਰਹੀ ਸੀ। ਧੰਨਵਾਦ।